Fazilka ਦੇ ਸਰਹੱਦੀ ਪਿੰਡਾਂ ਵਿੱਚ ਆਏ ਹੜ੍ਹ ਕਾਰਨ ਇੱਥੋਂ ਦੀਆਂ ਲਗਭਗ ਸਾਰੀਆਂ ਹੀ ਸੜਕਾਂ ਨੁਕਸਾਨੀਆਂ ਗਈਆਂ ਹਨ, ਜਿਸ ਕਾਰਨ ਲੋਕਾਂ ਦਾ ਆਸ-ਪਾਸ ਦੇ ਪਿੰਡਾਂ ਦੇ ਨਾਲ-ਨਾਲ ਸ਼ਹਿਰ ਨਾਲੋਂ ਵੀ ਸੰਪਰਕ ਟੁੱਟ ਚੁੱਕਿਆ ਹੈ। ਇਸੇ ਤਰ੍ਹਾਂ ਹੜ੍ਹ ਕਾਰਨ ਪਿੰਡ ਰਾਮ ਸਿੰਘ ਵਾਲੀ ਭੈਣੀ ਤੋਂ ਚੰਗੜ ਭੈਣੀ ਅਤੇ ਆਸ-ਪਾਸ ਦੇ ਪਿੰਡਾਂ ਨੂੰ ਜੋੜਨ ਵਾਲੀਆਂ ਸੜਕਾਂ ਬਹੁਤ ਨੁਕਸਾਨੀਆਂ ਗਈਆਂ ਹਨ। ਹੜ੍ਹ ਕਾਰਨ ਇੱਥੇ ਸੜਕਾਂ ਦੇ ਵਿਚਕਾਰ ਵੱਡੇ-ਵੱਡੇ ਗਹਿਰੇ ਖੱਡੇ ਬਣ ਗਏ ਹਨ, ਜਿਸ ਕਾਰਨ ਰਸਤਾ ਬਿਲਕੁਲ ਬੰਦ ਹੋ ਗਿਆ ਹੈ ਅਤੇ ਲੋਕਾਂ ਦਾ ਆਪਸੀ ਸੰਪਰਕ ਟੁੱਟ ਚੁੱਕਿਆ ਹੈ। ਇਸ ਦੌਰਾਨ ਇੱਥੋਂ ਆਉਣ ਜਾਣ ਵਾਲੇ ਲੋਕਾਂ ਦੇ ਵਾਹਨ ਬਹੁਤ ਮੁਸ਼ਕਲ ਨਾਲ ਗੁਜ਼ਰ ਰਹੇ ਹਨ, ਜਿਸ ਕਾਰਨ ਉਹਨਾਂ ਨਾਲ ਕਿਸੇ ਕਿਸਮ ਦਾ ਹਾਦਸਾ ਹੋਣ ਦਾ ਖਤਰਾ ਬਣਿਆ ਹੋਇਆ ਹੈ। ਲੋਕਾਂ ਨੇ ਹੜ੍ਹ ਕਾਰਨ ਨੁਕਸਾਨੀਆਂ ਸੜਕਾਂ ਦੀ ਜਲਦੀ ਤੋਂ ਜਲਦੀ ਮੁਰੰਮਤ ਕਰਵਾਉਣ ਦੀ ਮੰਗ ਕੀਤੀ ਹੈ।
ਸਾਰੀਆਂ ਫਸਲਾਂ ਦਾ ਤਕਰੀਬਨ ਨੁਕਸਾਨ ਹੋ ਗਿਆ ਹੈ। ਇਹਦੇ ਵਿੱਚ ਮੰਨ ਲੈ ਕੋਈ ਫਸਲ ਬਚਣ ਦੀ ਤਾਂ ਉਮੀਦ ਹੀ ਨਹੀਂ ਹੈਗੀ ਕਿਸੇ ਦੀ ਵੀ। ਤੇ ਬਾਕੀ ਜਿਹੜੇ ਕਮਰੇ ਹੈਗੇ ਨੇ, ਕੋਠੇ ਬਣਾਏ ਨੇ ਵਿਚਾਰੇ ਗਰੀਬਾਂ ਨੇ, ਉਹ ਵੀ ਡਿੱਗਣ ਜਾ ਰਹੇ ਨੇ, ਕਈਆਂ ਦਾ ਡਿੱਗ ਵੀ ਪਏ ਨੇ। ਤੇ ਸਾਡੀ ਮਦਦ ਕੀਤੀ ਜਾਵੇ ਤਾਂ ਬਹੁਤ ਵਧੀਆ ਹੈ। ਇੱਕ ਸਾਡਾ ਰੋਡ ਹੈਗਾ ਹੈ, ਇਹ 4-5-5 ਫੁੱਟ ਉੱਚਾ ਚੱਕਾ ਜਾਵੇ ਤੇ ਰੋਡ ਬਣ ਜਾਵੇ। ਇੱਕ ਦਰਿਆ ਦੇ ਨਾਲ ਨਾਲ ਬੰਨ ਪੈਣਾ ਚਾਹੀਦਾ ਹੈ, ਗੁਰਕੇ ਤੋਂ ਲੈ ਤੇ ਤੇਜਰ ਵੇਲੇ ਤੋੜੀ ਇਹ ਪੈ ਜਾਵੇ, ਇਹਦੇ ਨਾਲ ਥੋੜ੍ਹਾ ਜਿਹਾ ਸਾਨੂੰ ਆਸਰਾ ਹੋ ਜਾਵੇਗਾ। ਇੱਥੇ ਵੀ ਕਾਫੀ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਕਣੇ ਦੇ, ਖੇਤਾਂ 'ਚ ਤਾਂ ਟੋਟਲ ਹੀ ਹੈਗਾ ਪਾਣੀ ਤੇ ਝੋਨਾ ਸਮਝ ਲੈ ਖਤਮ ਹੀ ਹੈ। ਤੇ ਕਈਆਂ ਦੇ ਮਕਾਨਾਂ 'ਚ ਵੀ ਵੜ ਚੁੱਕਾ ਪਾਣੀ ਤੇ ਕਈਆਂ ਦੇ ਡਿੱਗ ਵੀ ਪਏ ਨੇ ਮਕਾਨ।
ਤੁਹਾਡੇ ਪਿੰਡ ਦੀ ਗੱਲ ਕਰੀਏ, ਉੱਥੇ ਕਿੰਨਾ ਕੁ ਮਕਾਨਾਂ ਦਾ ਨੁਕਸਾਨ ਹੋਇਆ ਹੈਗਾ?
ਉੱਥੇ ਕਾਫੀ ਹੋਇਆ ਨੁਕਸਾਨ ਆਪਣਾ ਕਾਫੀ ਹੋਇਆ ਹੈ। ਪਾਣੀ ਸਾਰੇ ਤਕਰੀਬਨ ਪਿੰਡਾਂ ਨੂੰ ਪਹੁੰਚ ਚੁੱਕਾ ਹੈ। ਘਰਾਂ ਨੂੰ ਪੈਣ ਨੂੰ ਤਿਆਰ ਹੈਗਾ ਹੈ। ਘਰਾਂ ਨੂੰ ਕਣੇ ਘਰਾਂ ਨੂੰ ਪੈ ਚੁੱਕਾ ਪਾਣੀ, ਅੱਗੋਂ ਬੰਨ ਰੱਖਾ ਥੋੜਾ ਬਹੁਤਾ, ਕਈਆਂ ਦੇ ਪੈ ਵੀ ਗਿਆ ਹੈ। ਸੜਕ ਤੇ ਕਾਫੀ ਪਾਣੀ ਹੈ, ਇਹਦੇ ਤੇ ਘੱਟੋ ਘੱਟ ਵੀ 3-3 ਫੁੱਟ ਪਾਣੀ ਹੈਗਾ ਹੈ। ਕਿਸੇ ਦਵਾਈ ਲੈਣੀ ਹੈ, ਕੋਈ ਬਿਮਾਰ ਹੈਗਾ ਹੈ ਜਾਂ ਕਿਸੇ ਕੋਲ ਰਾਸ਼ਨ ਨਹੀਂ ਖਾਣ ਨੂੰ ਹੈਗਾ ਹੈ, ਉਹ ਵਿਚਾਰਾ ਔਖ ਸੌਖ ਨਾ ਹੋ ਕੇ ਜਾਨ ਦਾ ਆਦਿ ਦਾ ਸਾਹਮਣਾ ਕਰਕੇ ਮੰਨ ਲੈ ਲੈਣ ਜਾਂਦਾ ਹੈ। ਬਾਕੀ ਉਹ ਹਾਲ ਨਹੀਂ, ਆਉਣ ਦਾ ਹਾਲ ਨਹੀਂ ਹੈਗਾ ਵੀ ਜਿਹੜਾ ਬੰਦਾ ਸੁਖੀ ਸ਼ਾਂਤੀ ਜਾ ਜਾਵੇਗਾ। ਨਹੀਂ, ਮੋਟਰਸਾਈਕਲ ਨੂੰ ਬਹੁਤ ਦਿੱਕਤ ਹੈਗੀ ਹੈ, ਬਹੁਤ ਔਖਾ ਲੰਘ ਰਿਹਾ ਹੈ, ਕਿਉਂ ਫੜ ਫੁੜ ਕੇ ਲੰਘਣਾ, ਲੋਡ ਬਹੁਤ ਹੈ ਨਾ, ਪਾਣੀ ਤੇਜ਼ ਬਹੁਤ ਹੈ, ਅਜੇ ਪਾਣੀ ਵੱਧ ਰਿਹਾ ਹੈ।
ਕਿਸ ਕਿਸ ਤਰ੍ਹਾਂ ਦੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ?
ਬਹੁਤ, ਜਿੰਨੀਆਂ ਵੀ ਕਹੀਏ ਓਨੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ। ਬਹੁਤ ਹੀ, ਕਿੰਨੀਆਂ ਵੀ ਕਹਿ ਲਈਏ, ਖਾਣ ਪੀਣ ਦੀ ਲਾ ਲਈਏ, ਪਸ਼ੂਆਂ ਦੀ ਲਾ ਲਈਏ, ਜਾਂ ਮੰਨ ਲੈ ਜਿਹੜਾ ਫਸਲਾਂ ਦਾ ਨੁਕਸਾਨ ਹੋ ਗਿਆ ਉਹ ਤਾਂ ਹੋ ਹੀ ਗਿਆ। ਤੇ ਬਾਕੀ ਜਿਹੜਾ ਹੈ ਸਰਕਾਰ ਦੇ ਅੱਗੇ ਇਹੋ ਸਾਡੀ ਬੇਨਤੀ ਹੈ ਵੀ ਜਿੰਨਾ ਵੀ ਮੁਆਵਜ਼ਾ ਹੈ ਉਹ ਸਾਨੂੰ ਦਿੱਤਾ ਜਾਵੇ। ਪਿਛਲੀ ਵਾਰੀ ਪਾਣੀ ਆਇਆ ਸੀ ਤੇ ਜਿਨ੍ਹਾਂ ਦੀਆਂ 2000 ਚੀਜ਼ਾਂ ਪੱਕੀਆਂ ਹੋਈਆਂ ਸੀ, ਉਹਨਾਂ ਨੂੰ ਮਿਲਾ ਸੀ, 2007 ਵਾਲੀਆਂ ਨੂੰ ਨਹੀਂ ਮਿਲਾ ਸੀ, ਕਿੰਨਾਂ ਦੀ ਕੱਚੀਆਂ ਹੋਈ। ਸਾਡੀ ਜ਼ਮੀਨਾਂ ਵੀ ਪੱਕੀਆਂ ਕੀਤੀਆਂ ਜਾਵਣ, ਕਿਉਂ ਅਸੀਂ ਕਰ ਤਾਂ ਸਕਦੇ ਨਹੀਂ, ਬਹੁਤ ਔਖਾ ਹੋ ਕੇ ਮੁਸ਼ਕਲਾਂ ਨਾਲ ਕਰਾਈਆਂ ਸੀ ਪੱਕੀਆਂ।
ਤੇ ਸਾਡੀਆਂ ਜ਼ਮੀਨਾਂ ਫਿਰ ਉਹਨਾਂ ਸਰਕਾਰ ਨੇ ਤੋੜਤੀਆਂ। ਹੁਣ ਅਸੀਂ ਜ਼ਮੀਨ ਜੋਗਾ ਤੇ ਰਹਿ ਨਹੀਂ ਗਏ ਤੇ ਉਹ ਵੀ ਪੱਕੀਆਂ ਕੀਤੀਆਂ ਜਾਵਣ ਤਾਂ ਬਹੁਤ ਵਧੀਆ ਗੱਲ ਹੈ। ਸਾਡੀ ਬੇਨਤੀ ਇਹੀ ਸਰਕਾਰ ਦੇ ਅੱਗੇ ਹੈ ਵੀ ਜਿਹੜੀ ਆਦਾ ਸਾਡੇ ਜ਼ਮੀਨਾਂ ਦਾ ਵੀ ਹੱਲ ਕਰ ਦੇਣ ਤੇ ਬਾਕੀ ਆ ਬੰਨ ਦਾ ਸਾਡਾ ਜ਼ਿਆਦਾ ਕਰਨ ਤਾਂ ਬਹੁਤ ਵਧੀਆ ਹੈ। ਮੁਆਵਜ਼ਾ ਹੀ ਬਹੁਤ ਘੱਟ ਦਿੱਤਾ ਜਾਂਦਾ। ਅਸੀਂ ਘੱਟੋ ਘੱਟ 30,000 ਦੀ ਮੰਗ ਕਰਨੇ, ਕਿਉਂ 20-20 ਹਜ਼ਾਰ ਤਾਂ ਅਸੀਂ ਵੈਸੇ ਵੀ ਖਰਚਾ ਕੀਤੀ ਬੈਠੇ ਆ ਫਸਲਾਂ ਤੇ, ਦਵਾਈਆਂ ਦੱਪੇ ਸਾਰੇ ਪੈ ਗਏ। ਜਿੰਨੇ ਫਸਲਾਂ ਦੀ ਦਵਾਈਆਂ ਮਹਿੰਗੀਆਂ ਨੇ, ਬਹੁਤ ਪੈ ਗਈਆਂ ਦਵਾਈਆਂ ਸਾਰੀਆਂ ਟੋਟਲ ਪਾ ਚੁੱਕੇ ਹਾਂ, ਬਾਅਦ ਚ ਪਾਣੀ ਆਇਆ ਹੈ।